ਕੈਨੇਡਾ, ਮੈਕਸੀਕੋ ਤੇ ਚੀਨ ਨੇ ਟਰੰਪ ਦੇ ਟੈਕਸ ਟੈਰਿਫ ਦਾ ਜਵਾਬ ਦੇਣਾ ਹੁਣ ਸ਼ੁਰੂ ਕਰ ਦਿੱਤਾ ਆ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ 20 ਬਿਲੀਅਨ ਡਾਲਰ ਦੇ ਅਮਰੀਕਨ ਸਮਾਨ ਤੇ 25% ਤੱਕ ਟੈਕਸ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਇਹਨਾਂ ਦੇ ਵਿੱਚ beer, bourbon, wine, orange juice ਤੇ ਹੋਰ ਬਹੁਤ ਸਾਰੇ ਹੋਮ ਅਪਲਾਇੰਸ ਵਗੈਰਾ ਸ਼ਾਮਲ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਅਮਰੀਕਾ ਨੇ 21 ਦਿਨਾਂ ਦੇ ਵਿੱਚ ਇਹ ਆਪਣੇ ਟੈਕਸ ਵਾਪਸ ਨਹੀਂ ਲਏ ਤਾਂ ਕੈਨੇਡਾ ਹੋਰ ਟੈਕਸ ਲਗਾਉਣ ਨੂੰ ਤਿਆਰ ਹੈ, ਜਿਸ ਦੀ ਵੈਲਿਊ 86 ਬਿਲੀਅਨ ਤੱਕ ਹੋ ਸਕਦੀ ਹੈ। ਦੂਜੇ ਪਾਸੇ ਮੈਕਸੀਕੋ ਦੀ ਰਾਸ਼ਟਰਪਤੀ ਕਲਾਊਡੀਆ ਨੇ ਵੀ ਕਿਹਾ ਕਿ ਅਮਰੀਕਾ ਦੇ ਟੈਕਸ ਦਾ ਜਵਾਬ ਦੇਣ ਵਾਸਤੇ ਉਹਨਾਂ ਕੋਲ ਮਲਟੀਪਲ ਪਲਾਨਸ ਨੇ, ਪਰ ਹਾਲੇ ਤੱਕ ਉਹਨਾਂ ਨੇ ਕੋਈ ਤੁਰੰਤ ਕਾਰਵਾਈ ਨਹੀਂ ਕੀਤੀ। ਮੀਨਵਾਈਲ ਚਾਈਨਾ ਤੇਜ਼ੀ ਨਾਲ ਕਦਮ ਚੁੱਕ ਰਿਹਾ ਹੈ ਤੇ ਚਾਈਨਾ ਨੇ ਕਿਹਾ ਕਿ 10 ਮਾਰਚ ਤੋਂ ਤਕਰੀਬਨ 10 ਤੋਂ 15% ਤੱਕ ਵਾਧੂ ਟੈਕਸ ਲਗਾਉਣ ਦਾ ਅਸੀਂ ਐਲਾਨ ਕਰਨ ਜਾ ਰਹੇ ਹਾਂ। ਟਰੰਪ ਦੇ ਇਸ ਟੈਰਿਫ ਪਲਾਨ ਦਾ ਅਸੀਂ ਵੀ ਮੂੰਹ ਤੋੜ ਜਵਾਬ ਦੇਵਾਂਗੇ। ਸੋ ਇਸ ਸਿਚੁਏਸ਼ਨ ਕਰਕੇ ਟ੍ਰੇਡ ਵਾਰ ਦਾ ਖਤਰਾ ਇੱਕ ਵਾਰੀ ਫਿਰ ਗਲੋਬਲ ਮਾਰਕੀਟ ਦੇ ਵਿੱਚ ਦੇਖਿਆ ਜਾ ਰਿਹਾ, ਜਿਸ ਕਰਕੇ ਬਹੁਤ ਜ਼ਿਆਦਾ ਨੈਗੇਟਿਵ ਸੈਂਟੀਮੈਂਟ ਕਈ ਸਟਾਕ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਿਆ। ਇੰਡੀਆ ਦੇ ਵਿੱਚ ਤਾਂ ਤਕਰੀਬਨ 10 ਦਿਨਾਂ ਲਗਾਤਾਰ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬਹੁਤ ਸਾਰੇ ਬਿਜ਼ਨਸਮੈਨ ਤੇ ਕੰਜ਼ਿਊਮਰ ਇਸ ਟਾਈਮ ਟ੍ਰੇਡ ਵਾਰ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਹਨ।